ਸਦਾ ਚੰਗਾ ਸੋਚੋ, ਚੰਗਾ ਕਰੋ ਅਤੇ ਜ਼ਿੰਦਗੀ ਨੂੰ ਦਰਦ ਭਰੀ ਕਹਾਣੀ ਬਣਨ ਤੋਂ ਬਚਾਓ, ਜਿਸ ਦਾ ਅੰਤ ਪਛਤਾਵੇ ਵਿੱਚ ਹੁੰਦਾ ਹੈ। ਇੱਕ ਸਮੇਂ ਦੀ ਗੱਲ ਹੈ ਕਿ ਪਿੰਡ ਦੇ ਅੰਦਰ ਬਹੁਤ ਹੀ ਦਿਆਲੂ ਤੇ ਨਿਰਮਲ ਦੀਦਾਰ ਵਾਲਾ ਇੱਕ ਬਜ਼ੁਰਗ ਰਹਿੰਦਾ ਸੀ। ਉਸ ਦਾ ਨਾਮ ਸਾਹੂ ਸੀ। ਸਾਹੂ ਹਰ ਵਕਤ ਲੋਕਾਂ ਦੀ ਸੇਵਾ ਕਰਦਾ ਅਤੇ ਸੱਚਾਈ ਦੇ ਰਾਹ 'ਤੇ ਚੱਲਦਾ ਸੀ। ਪਿੰਡ ਦੇ ਹਰ ਗਰੀਬ ਦੀ ਮਦਦ ਕਰਨੀ ਅਤੇ ਮਜ਼ਦੂਰਾਂ ਦੇ ਹੱਕ ਲਈ ਆਵਾਜ਼ ਉਠਾਉਣੀ, ਇਹ ਉਸ ਦੀ ਜ਼ਿੰਦਗੀ ਦਾ ਮਕਸਦ ਸੀ। ਪਰ ਇਸੇ ਪਿੰਡ ਵਿੱਚ ਇੱਕ ਹੋਰ ਇਨਸਾਨ ਵੀ ਸੀ। ਉਸ ਦਾ ਨਾਂ ਮਾਧੋ ਸੀ, ਜੋ ਲਾਲਚੀ ਤੇ ਝੂਠ ਬੋਲਣ ਵਾਲਾ ਸੀ। ਉਹ ਹਮੇਸ਼ਾ ਸਾਧੂ ਦੇ ਕੰਮਾਂ ਦਾ ਮਜ਼ਾਕ ਉਡਾਉਂਦਾ ਤੇ ਲੋਕਾਂ ਨੂੰ ਠੱਗ ਕੇ ਆਪਣੀ ਦੌਲਤ ਵਧਾਉਂਦਾ ਸੀ। ਇੱਕ ਦਿਨ ਮਾਧੋ ਨੇ ਸਾਧੂ ਨੂੰ ਕਹਿੰਦੇ ਸੁਣਿਆ, "ਕਰਮ ਹੀ ਸਾਡੇ ਭਵਿੱਖ ਦਾ ਨਿਰਧਾਰਨ ਕਰਦੇ ਹਨ। ਜੋ ਬੀਜ ਪਾਇਆ ਜਾਏ, ਉਹ ਫ਼ਸਲ ਕੱਟਣੀ ਪੈਂਦੀ ਹੈ। ਰੱਬ ਦੀ ਅਦਾਲਤ ਵਿੱਚ ਸਿਰਫ਼ ਕਰਮਾਂ ਦੀ ਗਿਣਤੀ ਹੁੰਦੀ ਹੈ।" ਇਹ ਸੁਣ ਕੇ ਮਾਧੋ ਹੱਸਿਆ ਅਤੇ ਕਿਹਾ, "ਜੇ ਕਰਮਾਂ ਦਾ ਅਸਰ ਹੁੰਦਾ ਹੋਵੇ ਤਾਂ ਮੈਂ ਇਸ ਕਦਰ ਅਮੀਰ ਕਿਵੇਂ ਹੁੰਦਾ?" ਸਾਲ ਬੀਤਦੇ ਗਏ। ਸਾਹੂ ਦੀ ਉਮਰ ਹੋ ਗਈ ਅਤੇ ਇੱਕ ਦਿਨ ਉਹ ਸੰਸਾਰ ਨੂੰ ਅਲਵਿਦਾ ਕਰ ਗਿਆ। ਉਸ ਦੇ ਅੱਧੇ ਤੋਂ ਵੱਧ ਪਿੰਡ ਨੇ ਉਸ ਦੇ ਗੁਣ ਗਾਏ, ਪਰ ਮਾਧੋ ਅਜੇ ਵੀ ਉਸ ਦੀਆਂ ਗੱਲਾਂ ਨੂੰ ਮਜ਼ਾਕ ਸਮਝਦਾ ਰਿਹਾ। ਪਰ ਜ਼ਿੰਦਗੀ ਦਾ ਸੱਚ ਸਮਝਣ ਲਈ ਕਦੇ-ਕਦੇ ਵਕਤ ਲੱਗਦਾ ਹੈ। ਕੁਝ ਸਾਲ ਬਾਅਦ ਮਾਧੋ ਦੀ ਦੌਲਤ ਅਤੇ ਉਸ ਦੀ ਸੱਤਾ ਹੌਲੀ-ਹੌਲੀ ਖ਼ਤਮ ਹੋਣ ਲੱਗੀ। ਜਿਸ ਪਿੰਡ ਨੇ ਕਦੀ ਉਸ ਨੂੰ ਬੜਾ ਪਿਆਰ ਦਿੱਤਾ ਸੀ, ਹੁਣ ਉਹ ਲੋਕ ਉਸ ਤੋਂ ਦੂਰ ਹੋਣ ਲੱਗੇ। ਮਾਧੋ ਦੇ ਜ਼ਿੰਦਗੀ ਦੀਆਂ ਦੁੱਖ-ਤਕਲੀਫ਼ਾਂ ਵਧਣ ਲੱਗੀਆਂ। ਸਿਹਤ ਵੀ ਖ਼ਰਾਬ ਹੋਣ ਲੱਗੀ ਅਤੇ ਇੱਕ ਦਿਨ ਉਹਨਾਂ ਦੇ ਘਰ ਦੇ ਹਾਲਾਤ ਇੰਨੇ ਖ਼ਰਾਬ ਹੋ ਗਏ ਸੀ ਕਿ ਰੋਟੀ ਖਾਣ ਲਈ ਵੀ ਕੁਝ ਨਹੀਂ ਸੀ। ਇੱਕ ਰਾਤ ਮਾਧੋ ਨੂੰ ਇੱਕ ਅਜੀਬ ਸੁਪਨਾ ਆਇਆ। ਉਸ ਨੇ ਦੇਖਿਆ ਕਿ ਉਹ ਰੱਬ ਦੀ ਅਦਾਲਤ ਵਿੱਚ ਖੜ੍ਹਾ ਹੈ। ਦਰਬਾਰ ਦੇ ਵਿਚਕਾਰ ਇੱਕ ਵੱਡਾ ਤਖ਼ਤ ਸੀ, ਜਿੱਥੇ ਨਿਆਂ ਦੇ ਰੂਪ ਵਿੱਚ ਰੱਬ ਬੈਠੇ ਸਨ। ਰੱਬ ਨੇ ਮਾਧੋ ਨੂੰ ਕਿਹਾ, "ਤੇਰੇ ਸਾਰੇ ਕਰਮਾਂ ਦਾ ਹਿਸਾਬ ਮੰਗਣ ਆਇਆ ਹਾਂ।" ਇੱਕ ਪਾਸੇ ਮਾਧੋ ਦੇ ਸਾਰੇ ਬੁਰੇ ਕਰਮ ਰੱਖੇ ਗਏ ਅਤੇ ਦੂਜੇ ਪਾਸੇ ਸਾਰੇ ਚੰਗੇ ਕਰਮ। ਮਾਧੋ ਦੇ ਬੁਰੇ ਕਰਮਾਂ ਦਾ ਵਜ਼ਨ ਚੰਗਿਆਂ ਨਾਲੋਂ ਕਈ ਗੁਣਾ ਵੱਧ ਸੀ। ਰੱਬ ਨੇ ਮਾਧੋ ਨੂੰ ਕਿਹਾ, "ਜੋ ਤੂੰ ਚਾਹੁੰਦਾ ਸੀ, ਉਹ ਤੈਨੂੰ ਮਿਲਿਆ ਹੈ। ਪਰ ਹੁਣ ਤੇਰੇ ਕਰਮਾਂ ਦਾ ਨਤੀਜਾ ਸਾਡੇ ਹੱਥ ਵਿੱਚ ਹੈ।" ਇੰਨੀ ਦੇਰ ਵਿੱਚ ਮਾਧੋ ਦੀ ਅੱਖ ਖੁੱਲ੍ਹ ਗਈ। ਉਸ ਨੇ ਦੇਖਿਆ ਕਿ ਉਹ ਪਸੀਨੇ-ਪਸੀਨੇ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਜੋ ਉਸ ਦੀ ਜ਼ਿੰਦਗੀ ਵਿੱਚ ਹੋ ਰਿਹਾ ਹੈ, ਉਹ ਉਸ ਦੇ ਬੁਰੇ ਕਰਮਾਂ ਦਾ ਫਲ ਹੈ।
ਇਸ ਦੀ ਸੱਚਾਈ ਨੇ ਉਸ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਉਹ ਪਿੰਡ ਦੇ ਹਰ ਇੱਕ ਤੋਂ ਮਾਫ਼ੀ ਮੰਗਣ ਲੱਗਾ ਅਤੇ ਗਰੀਬਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਮਾਧੋ ਦੀ ਜ਼ਿੰਦਗੀ ਬਦਲ ਗਈ। ਹੁਣ ਫਿਰ ਤੋਂ ਉਸ ਨੂੰ ਲੋਕ ਪਿਆਰ ਦੇਣ ਲੱਗੇ। ਇਸ ਕਹਾਣੀ ਦਾ ਸੱਚ ਇਹ ਹੈ ਕਿ ਰੱਬ ਦੀ ਅਦਾਲਤ ਵਿੱਚ ਸਿਰਫ਼ ਸਾਡੇ ਕਰਮ ਹੀ ਸਾਡੀ ਪਹਿਚਾਣ ਹੁੰਦੇ ਹਨ। ਜੋ ਅਸੀਂ ਚੰਗੇ ਕਰਮ ਕਰਦੇ ਹਾਂ, ਤਾਂ ਉਹ ਸਾਡੇ ਜੀਵਨ ਨੂੰ ਖੁਸ਼ਹਾਲ ਅਤੇ ਸਮਰੱਥ ਬਣਾਉਂਦੇ ਹਨ, ਪਰ ਜੋ ਅਸੀਂ ਬੁਰੇ ਕਰਮ ਕਰਦੇ ਹਾਂ, ਤਾਂ ਉਸ ਦਾ ਨਤੀਜਾ ਇੱਕ ਨਾ ਇੱਕ ਦਿਨ ਸਾਡੇ ਸਾਹਮਣੇ ਆ ਹੀ ਜਾਂਦਾ ਹੈ।